ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਇਸ ਵੀਡੀਓ 'ਚ ਕਿਸਾਨ ਵੀਰੋ ਗੱਲਬਾਤ ਕਰਨੀ ਆ ਤਣੇ ਦੁਆਲੇ ਪੱਤੇ ਦਾ ਗਲਣਾ, ਸ਼ੀਥ ਰੌਟ। ਕਾਫੀ ਸਮੱਸਿਆ ਝੋਨੇ ਦੀ ਫਸਲ ਦੇ ਵਿੱਚ ਇਹ ਦੇਖਣ ਨੂੰ ਮਿਲ ਰਹੀ ਆ। ਇਹ ਬਿਮਾਰੀ ਕਿਸਾਨ ਵੀਰੋ ਪਹਿਲਾਂ ਥੋੜ੍ਹੇ ਏਰੀਆ ਦੇ ਵਿੱਚ ਲਿਮਟਿਡ ਹੁੰਦੀ ਸੀ ਵੱਖ-ਵੱਖ ਦੇਸ਼ਾਂ ਦੇ ਵਿੱਚ, ਪਰ ਹੁਣ ਇਹ ਵੱਡੇ ਪੱਧਰ 'ਤੇ ਬਿਮਾਰੀ ਆਉਣ ਲੱਗ ਪਈ। ਤਣੇ ਦੁਆਲੇ ਪੱਤੇ ਦਾ ਗਲਣਾ, ਸ਼ੀਥ ਰੌਟ, ਇਹ ਆਮ ਹਾਲਾਤਾਂ 'ਚ ਜੇ ਮਤਲਬ ਬਿਮਾਰੀ ਪੈਂਦੀ ਹੈ ਤਾਂ 20 ਤੋਂ 30% ਤੱਕ ਝਾੜ 'ਤੇ ਅਸਰ ਅਤੇ ਗੰਭੀਰ ਹਾਲਤਾਂ ਦੇ ਵਿੱਚ 50% ਤੋਂ ਉੱਪਰ ਝਾੜ ਦਾ ਲੋਸ ਆ ਜਿਹੜਾ ਉਹ ਹੋ ਸਕਦਾ ਫਸਲ ਨੂੰ। ਇਹਦੇ ਕਾਰਨ ਕੀ ਨੇ? ਇਹ ਉੱਲੀ ਰੋਗ ਹੈ, ਸਾਰਾਕੋਲਾਈਡੀਅਮ ਓਰਾਈਜ਼ੇ ਨਾਂ ਦੀ ਉੱਲੀ ਕਰਕੇ ਰੋਗ ਹੁੰਦਾ। ਉਹਦਾ ਹਾਈਫੇ ਮਾਈਸੀਲੀਅਮ ਕਿਵੇਂ ਗਰੋ ਕਰਦਾ, ਉਹਦੇ ਬਾਰੇ ਆਪਾਂ ਗੱਲਬਾਤ ਨਹੀਂ ਕਰਾਂਗੇ। ਇਹ ਫਸਲ ਦੇ ਵਿੱਚ ਕਿਵੇਂ ਫੈਲਦੀ ਹੈ? ਬੀਜ ਰਾਹੀਂ, ਜ਼ਮੀਨ ਰਾਹੀਂ, ਮਿੱਟੀ ਰਾਹੀਂ, ਹਵਾ ਰਾਹੀਂ ਇਹ ਜਿਹੜਾ ਰੋਗ ਹੈ ਇਹ ਫੈਲ ਸਕਦਾ। ਜਿੱਥੇ ਸਮੇਂ ਸਿਰ ਆਪਾਂ ਕੰਟਰੋਲ ਨਹੀਂ ਕਰਦੇ ਬਿਮਾਰੀ ਦਾ ਜਾਂ ਸਮੇਂ ਸਿਰ ਸਪਰੇਅ ਨਹੀਂ ਕਰਦੇ, ਉੱਥੇ ਇਹ ਮੁੰਜਰਾਂ ਤੱਕ ਰੋਗ ਫੈਲ ਜਾਂਦਾ। ਪਹਿਲਾਂ ਇਹ ਪੱਤੇ ਦੀ ਸ਼ੀਥ ਦੇ ਗਲਣ ਕਰਕੇ ਜਿਹੜਾ ਉੱਪਰਲਾ ਪੱਤਾ, ਝੰਡਾ ਪੱਤਾ ਜਿਹਨੂੰ ਆਪਾਂ ਕਹਿ ਦਈਏ, ਜਾਂ ਸਭ ਤੋਂ ਉੱਪਰਲਾ ਪੱਤਾ ਹੈ, ਉਹਦੀ ਸ਼ੀਥ ਦੇ ਗਲਣ ਕਰਕੇ ਇਹ ਰੋਗ ਦਾ ਆਪਾਂ ਨੂੰ ਪਤਾ ਲੱਗਦਾ। ਪੱਤਿਆਂ ਦੀ ਸ਼ੀਥ 'ਤੇ ਜਿਹੜੇ ਲੰਮੇ ਲੰਮੇ ਨਾ ਉਹ ਇਕਸਾਰ ਵੀ ਹੋ ਸਕਦੇ ਅਤੇ ਬੇਤਰਤੀਬੇ ਹੋ ਸਕਦੇ ਆ, ਸਲੇਟੀ ਤੋਂ ਹਲਕੇ ਭੂਰੇ ਰੰਗ ਦੇ ਧੱਬੇ ਪੈਂਦੇ ਆ। ਇਹ ਤੋਂ ਬਾਅਦ ਇੱਕ ਦੂਜੇ ਨਾਲ ਮਿਲਦੇ ਜਾਂਦੇ ਅਤੇ ਸਾਰੀ ਸ਼ੀਥ ਦੇ ਉੱਤੇ ਫੈਲ ਜਾਂਦੇ ਆ। ਸਾਰਾ ਤਣਾ ਆਪਾਂ ਨੂੰ ਐਂ ਲੱਗਦਾ ਜਿਵੇਂ ਉਹ ਸਲੇਟੀ ਰੰਗ ਦਾ ਹੋ ਗਿਆ ਹੁੰਦਾ। ਅਤੇ ਜੇ ਜ਼ਿਆਦਾ ਰੋਗ ਆ ਜੇ, ਜਿਹੜੇ ਬੂਟੇ ਦੇ ਵਿੱਚ ਜ਼ਿਆਦਾ ਰੋਗ ਹੈ, ਤਾਂ ਉੱਥੇ ਮੁੰਜਰ ਹੈ ਜਿਹੜੀ ਉਹ ਫਸ ਜਾਂਦੀ ਹੈ ਲੀਫ ਸ਼ੀਥ ਦੇ ਵਿੱਚ ਅਤੇ ਉਹ ਮਸਾਂ ਹੀ ਬਾਹਰ ਆਉਂਦੀ ਹੈ ਫਸ ਕੇ, ਅਤੇ ਉਹ ਸਾਰੀ ਮੁੰਜਰ ਹੈ ਜਿਹੜੀ ਉਹ ਦਾਗੀ ਹੋ ਜਾਂਦੀ ਹੈ, ਸਲੇਟੀ ਹੋ ਜਾਂਦੀ ਹੈ ਅਤੇ ਉਹ ਮੁੰਜਰ ਦੇ ਵਿੱਚ ਦਾਣੇ ਨਹੀਂ ਪੈਂਦੇ ਜਾਂ ਅੱਧ ਪਚੱਧੇ ਪੈਂਦੇ ਆ, ਜੇ ਪੈਂਦੇ ਆ ਤਾਂ ਬੜੇ ਹਲਕੇ ਅਤੇ ਪਿਚਕੇ ਹੋਏ ਹੁੰਦੇ ਆ। ਅਤੇ ਦਾਣਿਆਂ ਵਾਲੀਆਂ ਘੁੰਡੀਆਂ ਨੇ ਜਿਹੜੀਆਂ ਉਹ ਗੂੜ੍ਹੇ ਲਾਲ ਜਾਂ ਜਾਮਣੀ ਭੂਰੇ ਤੋਂ ਕਾਲੇ ਰੰਗ ਦੀਆਂ ਹੋ ਜਾਂਦੀਆਂ ਅਤੇ ਝਾੜ 'ਤੇ ਵੱਡਾ ਅਸਰ ਪਾ ਜਾਂਦੀਆਂ। ਇਹਦੇ ਵਾਸਤੇ ਜਿਹੜੇ ਹਾਲਾਤ ਨੇ, ਜਿਹੜੀਆਂ ਕੰਡੀਸ਼ਨਾਂ 'ਚ ਫੈਲਦੀ ਹੈ, ਇੱਕ ਤਾਂ ਹੈ ਕਿ ਜ਼ਰੂਰਤ ਤੋਂ ਵੱਧ ਜਿੱਥੇ ਯੂਰੀਆ ਪੈਂਦੀ ਹੋਵੇ, ਲੰਬਾ ਸਮਾਂ ਖੇਤਾਂ 'ਚ ਪਾਣੀ ਖੜ੍ਹਨਾ, ਜਾਂ ਜਿਵੇਂ ਤਾਪਮਾਨ ਆਪਾਂ ਕਹਿ ਲਈਏ 25 ਤੋਂ 28, 30 ਡਿਗਰੀ ਦੇ ਤਕਰੀਬਨ 28 ਕੁ ਡਿਗਰੀ ਤੱਕ, ਇਹ 22, 25 ਤੋਂ ਲੈ ਕੇ 28 ਡਿਗਰੀ ਤਾਪਮਾਨ, 65-70% ਤੋਂ ਉੱਪਰ ਹਵਾ ਦੇ ਵਿੱਚ ਨਮੀ ਦੀ ਮਾਤਰਾ, ਤੇਜ਼ ਹਵਾਵਾਂ ਚੱਲਣ ਨਾਲ ਤਣੇ ਦੇ ਉੱਤੇ ਜ਼ਖਮ ਪੈਣਾ, ਜਿਹਦੇ ਰਾਹੀਂ ਇਹ ਉੱਲੀ ਜਿਹੜੀ ਐਂਟਰ ਕਰ ਸਕਦੀ ਹੈ, ਜਾਂ ਕੀੜੇ ਮਕੌੜੇ ਦੇ ਕੱਟਣ ਕਰਕੇ ਜਿਹੜੇ ਜਿੱਥੇ ਬੂਟਿਆਂ ਨੂੰ ਜਿਹੜੇ ਹੈਗਾ ਨੁਕਸਾਨ ਪਹੁੰਚਾਇਆ ਹੁੰਦਾ ਕੀੜੇ ਮਕੌੜਿਆਂ ਨੇ, ਉੱਥੋਂ ਦੀ ਵੀ ਇਹ ਉੱਲੀ ਜਿਹੜੀ ਐਂਟਰ ਕਰ ਸਕਦੀ ਹੈ। ਸ਼ੀਥ ਰੌਟ ਦੇ ਆਪਾਂ ਜੇ ਕਹੀਏ ਕਿ ਇਹਨੂੰ ਆਪਾਂ ਕੰਟਰੋਲ ਕਰਨਾ, ਫਰਜ਼ ਕਰ ਲਓ ਇਸ ਵਾਰ ਆਪਣੇ ਖੇਤ 'ਚ ਆ ਗਈ ਤਾਂ ਅਗਲੀ ਵਾਰ ਉਹਨੂੰ ਕਿਵੇਂ ਕੰਟਰੋਲ ਕਰਨਾ, ਕਿਉਂਕਿ ਪਹਿਲਾਂ ਤੋਂ ਹੀ ਇਹਦੀ ਜਿਹੜਾ ਹੈਗਾ ਯੋਜਨਾ ਬਣਾਉਣੀ ਪੈਂਦੀ ਹੈ। ਇੱਕ ਤਾਂ ਰਿਕਮੈਂਡਡ ਡੋਜ਼ ਨਾਈਟ੍ਰੋਜਨ ਦੀ, ਮਤਲਬ ਜ਼ਰੂਰਤ ਤੋਂ ਵੱਧ ਯੂਰੀਆ ਨਹੀਂ ਪੈਣੀ ਚਾਹੀਦੀ। ਪਤਰਾਲ ਇਹ ਨਹੀਂ ਹੈ ਕਿ ਫਸਲ ਬਹੁਤ ਜ਼ਿਆਦਾ ਫਸ ਗਈ, ਆਪਾਂ ਫੋਟ ਬਹੁਤ ਜ਼ਿਆਦਾ ਜ਼ਰੂਰਤ ਤੋਂ ਵੱਧ ਕਰਵਾ ਲਈ, ਉਹ ਵੀ ਓਵਰਡੋਜ਼ ਯੂਰੀਆ ਦੇ ਨਾਲ ਕਾਲਾ ਰੰਗ। ਅਤੇ ਪੋਟਾਸ਼ ਦਾ ਜਿਹੜਾ ਮੈਂ ਇੰਪੋਰਟੈਂਸ ਦਿੰਦਾ ਹੁੰਦਾ, ਦੇਖੋ ICAR ਨੇ ਟਿਲਰਿੰਗ ਸਟੇਜ ਦੇ ਉੱਤੇ ਪੋਟਾਸ਼ ਦੀ ਰਿਕਮੈਂਡੇਸ਼ਨ ਦਿੱਤੀ ਹੈ ਜੇ ਸ਼ੀਥ ਰੌਟ ਨੂੰ ਆਪਾਂ ਕੰਟਰੋਲ ਦੇ ਵਿੱਚ ਰੱਖਣਾ ਚਾਹੁੰਦੇ ਹਾਂ ਤਾਂ ਪੋਟਾਸ਼ ਤੱਤ ਦਾ ਬੜਾ ਮਹੱਤਵ ਆ, ਪੋਟਾਸ਼ ਪਾਉਣੀ ਬੜੀ ਜ਼ਰੂਰੀ ਹੈ। ਫਿਰ ਜਿਹੜੀ ਹੈਗੀ ਹੈ ਸਪਰੇਅ ਆਪਾਂ ਸਮੇਂ ਸਿਰ ਵੀ ਜਿਹੜੀ ਬੀਜ ਸੋਧ ਬੜੀ ਜ਼ਰੂਰੀ ਆ, ਬੀਜ ਸੋਧ ਕੈਪਟਨ ਜਾਂ ਥੀਰਮ ਨਾਲ ਜਾਂ ਟਰਾਈਕੋਡਰਮਾ ਵਿਰੀਡੀ ਜਾਂ ਬੇਸੀਲਸ ਸਬਟਿਲਸ ਜਿਹੜੇ 10 ਗ੍ਰਾਮ ਪ੍ਰਤੀ kg seed ਆਪਾਂ ਵਰਤ ਸਕਦੇ ਹਾਂ, ਜਾਂ ਕੈਪਟਨ ਜਾਂ ਥੀਰਮ 3 ਗ੍ਰਾਮ ਪ੍ਰਤੀ ਕਿਲੋ ਬੀਜ। ਸਪਰੇਅ ਦੇ ਵਿੱਚ ਜੇ ਆਪਾਂ ਕਰੀਏ ਗੱਲ ਤਾਂ PAU Ludhiana ਵੱਲੋਂ ਜੋ ਸਿਫਾਰਸ਼ ਹੈ ਕਿ ਤੁਸੀਂ ਗੋਭ ਦੀ ਹਾਲਤ ਦੇ ਵਿੱਚ ਜਦੋਂ ਫਸਲ ਹੈਗੀ ਆ ਤਾਂ ਤੁਸੀਂ ਐਪਿਕ 26.8 ਗ੍ਰਾਮ ਹੈਗਜ਼ਾਕੋਨਾਜ਼ੋਲ ਆਉਂਦੀ ਹੈ 75%, ਉਹ ਪ੍ਰਤੀ ਏਕੜ ਦੇ ਹਿਸਾਬ ਨਾਲ 200 ਲੀਟਰ ਦੇ ਪਾਣੀ ਦੇ ਵਿੱਚ ਪਾ ਕੇ ਸਪਰੇਅ ਕਰਨੀ ਅਤੇ 10-12 ਦਿਨ ਦੇ ਉੱਤੇ ਉਹਨੂੰ ਰਿਪੀਟ ਕਰ ਦੇਣਾ, ਫਿਰ ਉਹਨੂੰ ਕੰਟਰੋਲ ਕਰ ਸਕਦੇ ਹਾਂ। ਹੈਗਜ਼ਾਕੋਨਾਜ਼ੋਲ ਬਰੋਡ ਸਪੈਕਟਰਮ ਉੱਲੀ ਨਾਸ਼ਕ ਹੈ, ਇਹਦੇ ਨਾਲ ਹੋਰ ਆਪਾਂ ਨੂੰ ਸਮੱਸਿਆਵਾਂ ਤੋਂ ਵੀ ਨਿਜਾਤ ਮਿਲਦੀ ਹੈ। ਪਰ ਜੇ ਰੋਗ ਆਉਂਦਾ ਉਹਨੂੰ ਉਹਦੇ ਜਿਹੜੇ ਦਾਗ ਧੱਬੇ ਆ ਉਹਦੀਆਂ ਨਿਸ਼ਾਨੀਆਂ ਆਪਾਂ ਮਿਟਾ ਨਹੀਂ ਸਕਦੇ, ਤੁਸੀਂ ਅੱਗੇ ਵਧਣ ਤੋਂ ਉਹਨੂੰ ਰੋਕ ਸਕਦੇ ਆ। ਉਹਦੇ ਵਿੱਚ ਵੀ ਤੁਸੀਂ ਇਹੀ ਸਪਰੇਅ ਕਰ ਸਕਦੇ ਆ ਐਪਿਕ 26.8 ਗ੍ਰਾਮ। ਇਹ ਤੋਂ ਬਿਨਾਂ ਹੈਗਜ਼ਾਕੋਨਾਜ਼ੋਲ ਪਲੱਸ ਕੈਪਟਨ ਹੈ, ਹੈਗਜ਼ਾਕੋਨਾਜ਼ੋਲ ਪਲੱਸ M45 ਵਗੈਰਾ, ਇਹ ਜੋ ਤੁਸੀਂ ਟੈਕਨੀਕਲ ਜੇ ਵਰਤੋਂ, ਮੈਨਕੋਜਬ ਹੈ, ਕੱਲੀ ਮੈਨਕੋਜਬ ਜਾਂ ਹੈਗਜ਼ਾਕੋਨਾਜ਼ੋਲ ਪਲੱਸ ਮੈਨਕੋਜਬ ਉਹਦੀ ਸਪਰੇਅ ਕਰ ਸਕਦੇ ਹੋ ਤਾਂ ਉਹ ਵੀ ਤੁਹਾਨੂੰ ਵਧੀਆ ਕੰਟਰੋਲ ਦਿੰਦਾ। ਇਹ ਤੋਂ ਇਲਾਵਾ ਸਿਡੋਮੋਨਾਸ ਫਲੋਰੀਸੈਂਸ ਆ ਜਾਂ ਬੇਸੀਲਸ ਸਬਟਿਲਸ ਹੈ, ਉਹ ਵੀ ਤੁਸੀਂ 10 ਗ੍ਰਾਮ ਪ੍ਰਤੀ ਲੀਟਰ ਪਾਣੀ ਦੇ ਤੁਸੀਂ ਸਪਰੇਅ ਕਰਕੇ ਇਹਨੂੰ ਕੰਟਰੋਲ ਕਰ ਸਕਦੇ ਆ ਤਾਂ ਜ਼ਰੂਰਤ ਅਨੁਸਾਰ ਸਪਰੇਅ ਰਿਪੀਟ ਕਰਨੀ ਬਣਦੀ ਹੈ। ਇੱਥੇ ਹੁਣ ਇੱਕ ਗੱਲ ਇਹੀ ਹੈ ਕਿਸਾਨ ਵੀਰੋ, ਦੋ ਨੁਕਤਿਆਂ 'ਤੇ ਮੈਂ ਜ਼ੋਰ ਦਿੰਦਾ ਹੁੰਦਾ। ਇੱਕ ਤਾਂ ਯੂਰੀਆ ਬੜੀ ਲਿਮਟ ਦੇ ਵਿੱਚ ਪਾਓ ਅਤੇ ਦੂਸਰੀ ਹੈਗੀ ਕਿ ਗੋਭ ਸਮੇਂ ਉੱਲੀ ਨਾਸ਼ਕ ਜਿਹੜੇ ਤੁਹਾਨੂੰ ਜਿਹੜਾ ਬਿਮਾਰੀ ਦਾ ਖਦਸ਼ਾ ਹੁੰਦਾ ਆਪਦੇ ਖੇਤ 'ਚ, ਉਹਦੀ ਗੋਭ ਸਮੇਂ ਸਪਰੇਅ ਲਾਜ਼ਮੀ ਕਰੋ ਅਤੇ 10-12 ਦਿਨ 'ਤੇ ਰਿਪੀਟ ਜ਼ਰੂਰ ਕਰੋ। ਗੱਲ ਉੱਥੇ ਆ ਜਾਂਦੀ ਆ ਕਿ ਮੌਸਮ ਦਾ ਵੀ ਇਫੈਕਟ ਹੁੰਦਾ ਵੱਡਾ, ਪਰ ਆਪਾਂ ਸਮੇਂ ਸਿਰ ਕੰਟਰੋਲ ਜੇ ਕਰੀਏ, ਕਿਉਂਕਿ ਮੌਸਮ ਦੇਖੋ ਜੇ ਝਖੇੜਾ ਚੱਲਦਾ ਇੱਕ ਪਿੰਡ ਜਾਂ ਇੱਕ ਜਗ੍ਹਾ 'ਚ ਝਖੇੜਾ ਚੱਲਦਾ, ਇੱਕ ਖੇਤ 'ਚ ਰੋਗ ਹੈਗਾ, ਇੱਕ 'ਚ ਨਹੀਂ ਹੈਗਾ, ਤਾਂ ਉਹਦੇ ਵਿੱਚ ਹੋ ਸਕਦਾ ਉਹਨਾਂ ਨੇ ਪੋਟਾਸ਼ ਸਮੇਂ ਸਿਰ ਦਿੱਤੀ, ਸਪਰੇਅ ਸਮੇਂ ਸਿਰ ਕੀਤੀ, ਓਵਰਡੋਜ਼ ਨਾਈਟ੍ਰੋਜਨ ਨਹੀਂ ਪਾਈ, ਪਾਣੀ ਬੜਾ ਤਰੀਕੇ ਨਾਲ ਲਾਇਆ ਕਿ ਚਾਹੇ ਕਿ ਆਪਣੇ ਕਈ ਥਾਵਾਂ ਦੇ ਉੱਤੇ ਮੀਂਹ ਨਾਲ ਇਸ ਵਾਰ ਕਾਫੀ ਨੁਕਸਾਨ ਹੋਇਆ। ਪਰ ਇਹ ਰੋਗ ਆਮ ਜਿਹੜੀਆਂ ਹਾਲਤਾਂ ਦੇ ਵਿੱਚ ਨਾ ਜਿੱਥੇ ਮਾੜਾ ਪ੍ਰਭਾਵ ਜਿਹੜਾ ਹੈਗਾ ਹੜ੍ਹਾਂ ਵਾਲੇ ਪਾਣੀ ਦਾ ਨਹੀਂ ਆਇਆ, ਜਾਂ ਮੀਂਹ ਵੀ ਕਈ ਏਰੀਆ ਦੇ ਵਿੱਚ ਠੀਕ ਠੀਕ ਪਏ ਆ, ਬਹੁਤ ਜ਼ਿਆਦਾ ਨਹੀਂ ਪਏ, ਉੱਥੇ ਵੀ ਰੋਗ ਦੀਆਂ ਨਿਸ਼ਾਨੀਆਂ ਨਜ਼ਰ ਆ ਰਹੀਆਂ। ਤਾਂ ਇਸ ਕਰਕੇ ਜਿਹੜਾ ਗੋਭ ਸਮੇਂ ਬੜੀ ਜ਼ਰੂਰਤ ਹੁੰਦੀ ਆ ਸਮੇਂ ਸਿਰ ਸਪਰੇਅ ਕਰਨ ਦੀ। ਦੂਸਰੀ ਗੱਲ, ਕਈ ਕਿਸਾਨ ਵੀਰ ਕਹਿੰਦੇ ਜੀ ਗੋਭ ਸਮੇਂ ਅਸੀਂ ਸਪਰੇਅ ਕੀਤੀ ਸੀ, ਰੋਗ ਹਟਿਆ ਨਹੀਂ। ਕੋਈ ਵੀ ਲਾ ਲਈਏ ਆਪਾਂ, ਚਾਹੇ ਆਪਾਂ ਹਲਦੀ ਰੋਗ ਤੋਂ ਲਾ ਲਈਏ ਜਿਹੜੀ ਆਪਾਂ ਸਪਰੇਅ ਕਰਦੇ ਹਾਂ, ਚਾਹੇ ਆਪਾਂ ਕੋਈ ਬਲਾਸਟ ਵਗੈਰਾ ਤੋਂ ਲਾ ਲਈਏ, ਜਾਂ ਆਪਾਂ ਇਹੀ ਸ਼ੀਥ ਰੌਟ ਤੋਂ ਲਾ ਲਈਏ। ਉਹਦੇ ਵਿੱਚ ਕਿਸਾਨ ਵੀਰੋ ਇੱਕ ਗੱਲ ਜਿਹੜੀ ਹੈਗੀ ਧਿਆਨ ਦੇਣ ਯੋਗ ਹੁੰਦੀ ਹੈ, ਉੱਲੀ ਰੋਗ ਤੋਂ ਜਿਹੜਾ ਉੱਲੀ ਨਾਸ਼ਕ ਦੀ ਸਿਫਾਰਿਸ਼ ਕੀਤੀ ਜਾਂਦੀ, ਉਹਦੇ ਨਾਲ ਪਲੱਸ ਇੱਕ ਹੋਰ ਸਿਫਾਰਿਸ਼ ਹੁੰਦੀ ਕਿ ਇਹਨੂੰ 200 ਲੀਟਰ ਪਾਣੀ ਦੇ ਵਿੱਚ ਤੁਸੀਂ ਸਪਰੇਅ ਕਰਨੀ ਆ। ਤੁਸੀਂ ਥੱਲੇ ਕਮੈਂਟ ਕਰਕੇ ਦੱਸ ਦਿਆ ਜੇ ਵੀ ਕਿਹੜੇ ਕਿਹੜੇ ਕਿਸਾਨ ਵੀਰ ਆ ਜਿਹੜੇ 200 ਲੀਟਰ ਪਾਣੀ ਲਾਉਂਦੇ ਸਪਰੇਅ ਵਾਸਤੇ। 125 ਲੀਟਰ ਜਾਂ ਜਿਹੜਾ ਹੈਗਾ ਇੱਦੋਂ ਕੋਈ 10-20 ਲੀਟਰ ਉੱਤੇ ਲਾ ਲੈਂਦੇ ਹੋਣੇ। 200 ਲੀਟਰ ਪਾਣੀ ਦੇ ਨਾਲ ਮਤਲਬ ਕੀ ਹੁੰਦਾ ਕਿ ਸਾਰਾ ਖੇਤ ਏਰੀਆ ਫਸਲ ਉੱਪਰ ਤੋਂ ਥੱਲੇ ਤੱਕ ਕਵਰ ਹੋਣੀ ਚਾਹੀਦੀ ਹੈ। ਫੁਹਾਰਾ ਜਿਹੜਾ ਹੈਗਾ ਬੂਟਿਆਂ ਵੱਲ ਨੂੰ ਹੋਣਾ ਚਾਹੀਦਾ। ਆਪਾਂ ਆਮ ਤੌਰ 'ਤੇ ਜਿਹੜੀ ਸਪਰੇਅ ਲਾਂਸ ਆਪਣੀ ਇੰਜਣ ਵਾਲੇ ਪੰਪ ਦੀ, ਉਹ ਸਿੱਧੀ ਵੱਜਦੀ ਹੈ ਅਤੇ ਉੱਪਰ ਨੂੰ ਚੱਕੀ ਹੋਈ ਹੁੰਦੀ ਹੈ, ਜਿਵੇਂ ਮਾੜੀ ਮੋਟੀ ਧੁੰਦ ਜਿਹੀ ਥੱਲੇ ਡਿੱਗੀ ਜਾਂਦੀ ਆ। ਹਜੇ ਸਪਰੇਆਂ ਦੀ ਐਫੀਸ਼ੀਐਂਸੀ ਲੱਗਦਾ ਕਿ ਸਪਰੇਆਂ ਇੰਨੀਆਂ ਤਕੜੀਆਂ ਨੇ ਕਿ ਉਹ ਮਾੜੀ ਮੋਟੀ ਜਿਹੜੀ ਉੱਤੇ ਭੂਰ ਜਿਹੀ ਪੈਂਦੀ, ਉਹਦੇ ਨਾਲ ਵੀ ਜਿਹੜੀਆਂ ਹੈਗੀਆਂ ਉਹ ਕੰਮ ਕਰ ਜਾਂਦੀਆਂ। ਤੁਸੀਂ ਇਹ ਦੇਖੋ ਕਿ ਉਹਦੇ ਨਾਲ ਵੀ ਕੰਮ ਕਰ ਜਾਂਦੀਆਂ। ਹਾਲਾਂਕਿ ਥੱਲੇ ਵੱਲ ਨੂੰ ਜਿਹੜੀ ਹੈਗੀ ਸਪਰੇਅ ਹੋਣੀ ਚਾਹੀਦੀ, ਪੂਰਾ ਬੂਟਾ ਜਿਹੜਾ ਹੈਗਾ ਉਹਨੂੰ ਪੂਰਾ ਭਿੱਜਣਾ ਚਾਹੀਦਾ ਸਪਰੇਅ ਦੇ ਨਾਲ, ਤਾਂ ਹੀ 200 ਲੀਟਰ ਦੀ ਸਿਫਾਰਸ਼ ਹੈ ਕਿ ਪੂਰਾ ਏਰੀਆ ਜਿਹੜਾ ਹੈ leaf area, plant area cover ਹੋ ਜੇ, ਫੋਲੀਏਜ ਕਵਰ ਹੋ ਜਾਵੇ, ਤਾਂ ਫਿਰ ਆਪਾਂ ਨੂੰ ਰਿਜ਼ਲਟ ਪ੍ਰੋਪਰ ਮਿਲਦਾ। ਇਸੇ ਕਰਕੇ ਹੀ ਕਈ ਵਾਰ ਆਪਾਂ ਸਪਰੇਅ ਵੀ ਕਰਦੇ ਹਾਂ, ਉਹਦਾ ਨਤੀਜਾ ਵੀ ਪੂਰਾ ਨਹੀਂ ਲੈ ਪਾਉਂਦੇ ਕਿ ਆਪਣਾ ਜਿਹੜਾ ਹੈਗਾ ਸਪਰੇਅ ਲਾਂਸ ਆ, ਜਿਹੜੀ ਨੋਜ਼ਲ ਸਹੀ ਵਰਤਣੀ ਜਾਂ ਆਪਾਂ ਪਾਣੀ ਪੂਰਾ ਲਾਉਣਾ, ਉਹਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਹੈਗੀ ਕਮੀ ਰਹਿ ਜਾਂਦੀ ਹੈ। ਸੋ ਇਹ ਸ਼ੀਥ ਰੌਟ ਹੈ, ਕਾਫੀ ਗੰਭੀਰ ਰੋਗ ਹੈ, ਇਹ 'ਤੇ ਸਮੇਂ ਸਿਰ ਰੋਕਥਾਮ ਬੜੀ ਜ਼ਰੂਰੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।